Welcome ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਮੀਂਹ ਪੈਣ ਤੋਂ ਬਾਅਦ ਵੀਰੇ ਆਪਾਂ ਨੇ ਨਾ ਫੇਰ ਕਰਤੀ ਆਪਣੀ ਬਲਜੀਤ ਚਾਲੂ। ਕਰੋ ਚੈੱਕ, ਉਹ ਚੱਲ ਰਹੀ ਹੈਗੀ ਪਿੱਛੇ ਬਲਜੀਤ ਕੰਬਾਈਨ। ਟਰਾਲੀ ਬਾਈਆਂ ਦੀ ਟਰਾਲੀ ਕਰਤੀ ਫੁੱਲ। ਖੇਤ ਵੱਢਤਾ ਘੱਟੋ ਘੱਟ ਆਪਾਂ ਨੇ 4-5 ਵਿੱਘੇ। ਚੱਲ ਰਹੀ ਹੈਗੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬਸੀ, ਨਾਲ ਦੇ ਪਿੰਡਾਂ 'ਚ ਚੱਲੀ ਜਾਂਦੀ ਹੈਗੀ, ਹੈ ਨਾ। ਬਲਜੀਤ ਕੰਬਾਈਨ ਚੱਲ ਰਹੀ ਹੈ ਵੀਰੇ ਆਪਣੀ। ਕੰਬਾਈਨ ਦੇ ਨਾਲ ਨਾਲ ਮੀਂਹ ਤਾਂ ਚਲੋ ਠੀਕ ਠਾਕ ਪਿਆ ਗਾ, ਜ਼ਿਆਦਾ ਮੀਂਹ ਨਹੀਂ ਪਿਆ, ਹੈ ਨਾ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਆ ਕਰੋ ਵੱਧ ਤੋਂ ਵੱਧ ਸਬਸਕ੍ਰਾਈਬਰ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ, ਕਰਾਉਂਦੇ ਹਾਂ ਚੈੱਕ। ਬਾਈ ਟਰਾਲੀ ਦੇ ਮਗਰ ਨਹੀਂ ਸੀਗਾ ਬੱਤਾ, ਬਾਈ ਲੈ ਕੇ ਆ ਗਏ ਲਾਉਣ ਵਾਸਤੇ ਪਾਈਪ। ਕਹਿੰਦੇ ਵੀ ਟਰਾਲੀ, ਇੱਕ ਟਰਾਲੀ ਆ ਖੜ੍ਹੀ ਹੈ, 14-15 ਕਿੱਲੇ ਦਾ ਘੇਰਾ ਵੱਢਣਾ ਵੀਰੇ ਅੱਜ ਆਪਾਂ ਨੇ। ਤੁਹਾਨੂੰ ਕਰਾਉਣਾ ਚੈੱਕ। ਚੈੱਕ, ਉਹ ਚੱਲ ਰਹੀ ਹੈ ਸਾਹਮਣੇ ਬਲਜੀਤ ਆਪਣੀ। ਮੀਂਹ ਪੈਣ ਦਾ ਮੌਸਮ ਅੱਜ ਵੀ ਥੋੜ੍ਹਾ ਜਿਹਾ ਠੀਕ ਠਾਕ ਆ। ਅੰਕਲ ਜੀ, ਮੌਸਮ ਕਿਵੇਂ ਅੱਜ?
ਮੌਸਮ ਠੀਕ ਹੈ, ਵੈਸੇ ਹਵਾ ਚੱਲਦੀ ਹੈ ਤੇਜ਼।
ਵੈਸੇ ਅੱਜ ਹਵਾ ਚੱਲਦੀ ਹੈ, ਲੱਗਦਾ ਨਹੀਂ ਮੀਂਹ ਹੈ ਨਾ।
ਮੀਂਹ ਤਾਂ ਲੱਗਣਾ, ਹਵਾ ਤਾਂ ਘੱਟ ਲੱਗਦੀ ਹੈ।
ਘੱਟ ਲੱਗਦੀ ਹੈ, ਵੈਸੇ ਪੈਣਾ ਤਾਂ ਚਾਹੀਦਾ ਨਹੀਂ।
ਨਹੀਂ, ਨਹੀਂ, ਮੀਂਹ ਤਾਂ ਬਿਲਕੁਲ ਨਹੀਂ ਚਾਹੀਦਾ।
ਕਿਉਂਕਿ
ਹਾਂ, ਅਸੀਂ ਤਾਂ ਕਹਿੰਦੇ ਹਵਾ ਵੀ ਨਾ ਚਾਹੇ, ਤੂੜੀ ਬਹੁਤ ਉੱਡ ਰਹੀ ਹੈ।
ਹਾਂ, ਦੇਖੋ ਜੀ, ਲਾਂਗਾ ਖਰਾਬ ਹੋ ਰਿਹਾ, ਤੂੜੀ ਖਰਾਬ ਹੋ ਰਹੀ ਹੈ ਯਾਰ ਵੀਰੇ।
ਖਰਾਬ ਹੋ ਰਹੀ ਆ।
ਕਿਉਂਕਿ ਉਰੇ ਤਾਂ ਅੰਕਲ ਤੂੜੀ ਦਾ ਵੀ ਫਰਕ ਹੋਊਗਾ, ਕਿਉਂਕਿ ਚੰਡੀਗੜ੍ਹ ਦਾ ਏਰੀਆ ਤਾਂ ਤੁਹਾਡਾ।
ਤੂੜੀ ਦਾ ਐਡਾ ਕੋਈ ਖਾਸ ਫਰਕ ਨਹੀਂ ਹੈਗਾ।
ਹੁਣ
ਉਹੀ 400 ਲੈਂਦੇ ਆ ਉੱਥੇ, ਹੋਰ ਕੋਈ ਜ਼ਿਆਦਾ ਨਹੀਂ ਹੈਗਾ।
ਕੋਈ ਮਤਲਬ ਕਿ ਰੇਟ ਘਟੇ ਗਏ, ਕਿਉਂ ਡੰਗਰ ਹੀ ਰਹੇ?
ਰੇਟ ਜਮਾਂ ਹੈ ਨਹੀਂ, ਕਿਉਂਕਿ ਉਹ ਜਿਹੜੇ ਗੱਠਾਂ ਦੀ ਚੱਲ ਪਿਆ ਕੁਛ, ਉਹ ਗੱਠਾਂ ਕਰਕੇ।
ਗੱਠਾਂ ਕਰਕੇ ਕਾਫੀ ਫਰਕ ਪੈ ਗਿਆ ਵੀਰੇ। ਕਣਕ ਤੁਸੀਂ ਚੈੱਕ ਕਰ ਸਕਦੇ ਹੋਗੇ ਯਾਰ, ਖੜ੍ਹੀ ਬਹੁਤ ਆ ਕਣਕ ਆ ਨਾ। ਰੱਬ ਅੱਗੇ ਅਰਦਾਸ ਆ ਗਈ ਆਪਣੀ, ਉਸ ਸੱਚੇ ਪਾਤਸ਼ਾਹ ਅੱਗੇ, ਵਾਹਿਗੁਰੂ ਅੱਗੇ, ਕਿ ਵੀ ਮੀਂਹ ਤਾਂ ਬਿਲਕੁਲ ਹੀ ਨਾ ਪਵੇ। ਬਲਜੀਤ ਚੱਲ ਰਹੀ ਹੈਗੀ, ਟਰਾਲੀ ਹੋ ਗਈ ਫੁੱਲ ਬਾਈਆਂ ਦੀ, ਦੋ ਟਰਾਲੀਆਂ ਹੋਰ ਖੜ੍ਹੀਆਂ ਨੇ। 14 ਕਿੱਲਿਆਂ ਦਾ ਘੇਰਾ ਵੱਢਣਾ ਵੀਰੇ ਆਪਾਂ ਨੇ। ਬਾਈਆਂ ਨੇ ਰੋਟੀ ਖਵਾਈ ਆਪਾਂ ਨੂੰ ਵਧੀਆ, ਮਤਲਬ ਕਿ ਲੱਸੀ ਲੁੱਸੀ ਤਾਂ ਅੱਜ ਪੰਜਾਬ 'ਚ ਤਾਂ ਇਹ ਚੀਜ਼ਾਂ ਯਾਰ ਆਮ ਹੀ ਮਿਲ ਜਾਂਦੀਆਂ ਨੇ। ਲੱਸੀ ਪੰਜਾਬ 'ਚ, ਚਾਹ, ਰੋਟੀ, ਪ੍ਰਸ਼ਾਦਾ, ਇਹ ਤਾਂ ਮਤਲਬ ਕਿ ਹਰ ਇੱਕ ਖੇਤ ਵਾਲਾ ਪੁੱਛਦਾ ਵੀ ਵੀਰੇ ਖਾ ਕੇ ਆਏ ਹੋ ਜਾਂ ਖਾਣੀ ਆ? ਆਪਾਂ ਕਹਿੰਦੇ ਨੇ ਜੀ ਜੇ ਨਹੀਂ ਖਾ ਕੇ ਆਏ ਤਾਂ ਮੰਗ ਲਓ ਯਾਰ। ਪੰਜਾਬ 'ਚ ਬੰਦਾ ਭੁੱਖਾ ਨਹੀਂ ਮਰਦਾ, ਕਿਉਂਕਿ ਇੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਬਾ ਨਾਨਕ 20 ਰੁਪਏ ਦਾ ਲੰਗਰ ਲਾਇਆ ਹੋਇਆ ਅੱਜ ਹਰ ਇੱਕ ਘਰ ਨੂੰ ਯਾਦ ਰਹਿੰਦਾ। ਦਸਾਂ ਮਾਂਹ ਜ਼ਰੂਰ ਕੱਢਦੇ ਨੇ। ਕਰਾਉਂਦੇ ਤੁਹਾਨੂੰ ਚੈੱਕ, ਸਾਡਾ ਫੋਰਮੈਨ ਚਲਾ ਰਿਹਾ ਸਾਹਮਣੇ। ਲਓ ਜੀ, ਚੈੱਕ ਜੀ, ਫੋਰਮੈਨ ਤਾਂ ਘੁਮਾ ਘੁਮਾ ਲਾਉਂਦਾ ਮਸ਼ੀਨ ਨੂੰ ਫੁੱਲ। ਸਾਹਮਣੇ ਟਰਾਲੀ ਹੈਗੀ ਫੁੱਲ ਬਾਈ, ਰੋਡ ਦੇ ਉੱਤੇ ਹੀ ਚੱਲ ਰਹੀ ਹੈਗੀ ਮਸ਼ੀਨ ਆਪਣੀ, ਹੈ ਨਾ। ਚੱਕ ਮਹਿੰਦਰਾ, ਟਰਾਲੀਆਂ ਨਹੀਂ, ਟਰਾਲੇ ਨੇ ਸਾਡੇ ਪੰਜਾਬ 'ਚ ਤਾਂ ਵੀਰੇ। ਚੱਕ ਟਰਾਲਾ ਫੁੱਲ ਹੈਗਾ, ਟੈਂਕ ਬਾਈ ਕਹਿੰਦਾ ਦੋ ਤਿੰਨ ਹੋਰ ਪਵਾਵਾਂਗੇ। ਟਰਾਲੀ ਦੀ ਲੁੱਕ ਹੀ ਬਹੁਤ ਵਧੀਆ ਯਾਰ। ਐਮਪੀ ਵਾਲੀਆਂ ਟਰਾਲੀਆਂ ਐਡੇ ਐਡੀਆਂ ਹੁੰਦੀਆਂ ਨੇ ਵੀਰੇ। ਇੱਕ ਟੈਂਕ ਪਾ ਕੇ ਆਏ ਨੇ ਬਸ ਸਰਦਾਰ ਜੀ। ਲਓ ਜੀ, ਉਹ ਜਾਂਦੀ ਆ ਟਰਾਲੀ 'ਚ ਹੁਣ ਦਾਣੇ ਪੈਣਗੇ ਵੀਰੇ।